ਸਤਾਰ੍ਹਵੀਂ ਸਦੀ ਤੇ ਇੱਕੀਵੀਂ ਸਦੀ ਦਾ ਇਤਿਹਾਸਕ ਰਿਸ਼ਤਾ ਕੀ ਹੈ? ਕਈ ਵਾਰ ਕੌਮਾਂ ਨੂੰ ਇਹ ਕਿਤਾਬਾਂ ਚੋਂ ਸਿੱਖਣ ਨੂੰ ਨਹੀਂ ਮਿਲਦਾ। ਕੌਮਾਂ ਬੋਲਚਾਲ ਦੇ ਇਤਿਹਾਸ ਤੇ ਵਰਬਲ ਹਿਸਟਰੀ ਚੋਂ ਸਿੱਖਦੀਆਂ ਨੇ, ਓਰਲ ਹਿਸਟਰੀ ਚੋਂ ਸਿੱਖਦੀਆਂ ਨੇ। ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਇਤਿਹਾਸਕ ਧਰਤੀ ਤੇ ਹਾਂ। ਅਸੀਂ ਠੰਡੇ ਬੁਰਜ ਦੇ ਸਾਹਮਣੇ ਖੜੇ ਹਾਂ, ਜਿੱਥੇ ਕਈ ਸਦੀਆਂ ਪਹਿਲਾਂ ਸਿੱਖ ਕੌਮ ਦੇ ਮਹਾਨ ਸਪੂਤ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਇਸੇ ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਦੇ ਨਾਲ ਕੈਦ ਕੀਤੇ ਗਏ ਸੀ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਰ ਪੀੜ੍ਹੀ ਦੇ ਲੋਕ ਇੱਥੇ ਆ ਕੇ ਨਤਮਸਤਕ ਹੋ ਰਹੇ ਨੇ, ਯਾਨੀ ਆਪਣੇ ਇਤਿਹਾਸ ਦੇ ਨਾਲ ਡਾਇਰੈਕਟ ਕਮਿਊਨੀਕੇਸ਼ਨ ਇਹਨਾਂ ਲੋਕਾਂ ਦਾ ਹੋ ਰਿਹਾ। ਇਹ ਕਿਤਾਬਾਂ ਦੇ ਜ਼ਰੀਏ ਨਹੀਂ, ਵਰਬਲ ਹਿਸਟਰੀ ਦੇ ਜ਼ਰੀਏ ਹੋ। ਇਹ ਉਹ ਮਹਾਨ ਇਤਿਹਾਸਕ ਧਰਤੀ ਹੈ, ਇਹ ਉਹ ਮਹਾਨ ਇਤਿਹਾਸਕ Thanda Burj ਆ, ਜਿੱਥੇ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੈਦ ਰਹੇ। ਇਸੇ ਥਾਂ ਦੇ ਉੱਤੇ ਬਹੁਤ ਵੱਡੇ ਤਸੀਹੇ ਝੱਲੇ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਿਹਾ ਜਾਂਦਾ। ਨੌਜਵਾਨ ਪੀੜ੍ਹੀ ਨਾਲ ਖਾਸ ਤੌਰ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਇਹਨਾਂ ਤੋਂ ਸਿੱਖਿਆ ਲੈਂਦੇ ਨੇ, ਜੋ ਇੱਥੇ ਕੁਰਬਾਨੀਆਂ ਹੋਈਆਂ ਉਹਨਾਂ ਤੋਂ ਉਹ ਕੀ ਸਿੱਖਿਆ ਲੈਂਦੇ ਨੇ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੋ ਇੱਥੇ ਸਾਡਾ ਇਤਿਹਾਸ ਹੈਗਾ, ਨਤਮਸਤਕ ਹੋਏ ਹੋ ਆ ਕੇ, ਕੀ ਸਿੱਖਣ ਨੂੰ ਮਿਲਦਾ, ਕੀ ਸੁਨੇਹਾ ਮਿਲਦਾ ਤੁਹਾਨੂੰ?
ਮੇਨ ਉਹ ਗੁਰਸਿੱਖ ਬੰਦਿਆਂ ਵਾਸਤੇ ਹੈਗਾ ਜੋ ਜੋ ਦ- ਕੇਸ ਕੱਟਦੇ ਨੇ, ਗੁਰੂ ਦੀ ਰ- ਮਤਲਬ ਨਾਲ ਨਹੀਂ ਚੱਲਦੇ, ਜਿੱਦਾਂ ਰਹਿਤ ਮਰਿਆਦਾ, ਉਹਨਾਂ ਵਾਸਤੇ ਸਿੱਖ ਹੈਗੀ ਹੈ। ਕੇਸ ਰੱਖਣ, ਅੰਮ੍ਰਿਤ ਛਕਣ, ਗੁਰੂ ਸਿੰਘ ਬਣਨ ਤੇ ਉਹ ਜਿੱਦਾਂ ਛੋਟੇ ਸਾਹਿਬਜ਼ਾਦਾ ਹੈ, ਉਹ- ਉਹਨੇ ਵਾਂਗ ਬਣਨ।
ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
ਕੜਾਮ ਤੋਂ ਜੀ।
ਅੱਛਾ, ਹਰ ਵਾਰ ਆਉਂਦੇ ਹੋ ਇੱਥੇ?
ਹਾਂਜੀ ਹਾਂਜੀ।
ਕੀ ਤੁਹਾਨੂੰ ਇਤਿਹਾਸ ਤੋਂ ਕੀ ਸਿੱਖਣ ਨੂੰ ਮਿਲਦਾ ਆਪਣੇ ਤੋਂ, ਜੋ ਲਸਾਨੀ ਕੁਰਬਾਨੀ ਹੈ ਛੋਟੇ ਸਾਹਿਬਜ਼ਾਦਿਆਂ ਦੀ?
ਬਹੁਤ ਗੁਰੂਆਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਨੇ।
ਹੂੰ ਹੂੰ
ਜੇ ਅਸੀਂ ਹੁਣ ਇਹਨਾਂ ਨੂੰ ਨਾ ਮੰਨਾਂਗੇ ਤੇ ਬਹੁਤ ਵਧੀਆ, ਇਹ ਉੱਤੇ ਕੁਰਬਾਨੀ ਹੋਰ ਕੀ ਹੋਣੀ ਇਸ 'ਚ। ਹਾਂਜੀ।
ਤਾਂ ਹਰ ਪੀੜ੍ਹੀ ਦੇ ਹਰ ਪੀੜ੍ਹੀ ਇੱਥੇ ਪਹੁੰਚ ਰਹੀ ਹੈ, ਨੌਜਵਾਨ ਪੀੜ੍ਹੀ ਵੀ, ਬਜ਼ੁਰਗ ਵੀ, ਔਰ ਹਰ ਪੀੜ੍ਹੀ ਦੇ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇੱਥੇ ਹਰ ਵਾਰ ਆਉਂਦੇ ਹੋ?
ਹਾਂਜੀ ਸਰ। ਅਸੀਂ ਹਰ ਸਾਲ ਆਉਂਦੇ ਹਾਂ, ਬੱਚੇ ਇੱਕ ਸੌ ਦਸ ਇੱਕ ਸੌ ਵੀਹ ਬੱਚੇ ਆਉਂਦੇ ਹਰ ਸਾਲ ਜੀ ਸ਼ਹੀਦੀ ਜੋੜ ਮੇਲੇ 'ਤੇ ਸਕਾਊਟ ਸੇਵਾ ਵਾਸਤੇ ਜੀ।
ਤੁਸੀਂ ਇੱਥੇ ਸੇਵਾ ਕਰਦੇ ਹੋ, ਜੋ ਸੇਵਾ ਦਾ ਕਨਸੈਪਟ ਸਿੱਖੀ ਦੇ ਅੰਦਰ ਆ, ਉਹੀ ਤੁਸੀਂ ਸਕਾਊਟਸ ਦੇ ਜ਼ਰੀਏ ਇੱਥੇ ਲੈ ਕੇ ਆਉਂਦੇ ਹੋ।
ਹਾਂਜੀ ਸਰ।
ਤਾਂ ਇੱਥੇ ਵੱਡੀ ਗੱਲ ਇਹੀ ਹੈਗੀ, ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਤਰ੍ਹਾਂ ਤਰ੍ਹਾਂ ਦੇ ਸਾਧਨਾਂ ਜ਼ਰੀਏ ਹੁੰਦੀ ਹੈ, ਤਰ੍ਹਾਂ ਤਰ੍ਹਾਂ ਦੇ ਸੋਰਸ ਹੁੰਦੇ ਨੇ ਇਤਿਹਾਸ ਨੂੰ ਜਾਣਨ ਦੇ। ਆਮ ਤੌਰ ਦੇ ਉੱਤੇ ਆਧੁਨਿਕ ਦੁਨੀਆ 'ਚ ਕਿਹਾ ਜਾਂਦਾ ਕਿ ਇਤਿਹਾਸ ਨੂੰ ਕਿਤਾਬਾਂ 'ਚੋਂ ਪੜ੍ਹਨਾ ਚਾਹੀਦਾ। ਅਕਸਰ ਵੱਡੇ ਵੱਡੇ ਇਤਿਹਾਸਕਾਰ ਪੈਦਾ ਹੁੰਦੇ ਨੇ, ਉਹਨਾਂ ਇਤਿਹਾਸਕਾਰਾਂ ਦੀਆਂ ਕਿਤਾਬਾਂ ਪੜ੍ਹੀਆਂ ਜਾਂਦੀਆਂ ਨੇ। ਸਿੱਖਾਂ ਦੇ ਅੰਦਰ ਵੀ ਬਹੁਤ ਸਾਰੇ ਇਤਿਹਾਸਕਾਰ ਨੇ ਜਿਨ੍ਹਾਂ ਨੂੰ ਪੜ੍ਹਿਆ ਜਾਂਦਾ, ਪਰ ਜੋ ਕਨੈਕਸ਼ਨ, ਆਰਗੈਨਿਕ ਕਨੈਕਸ਼ਨ ਆ, ਜੋ ਕੁਦਰਤੀ ਕਨੈਕਸ਼ਨ ਆ ਕਿਸੇ ਕੌਮ ਦਾ ਆਪਣੇ ਧਾਰਮਿਕ ਸਥਾਨਾਂ ਦੇ ਨਾਲ, ਆਪਣੀਆਂ ਉਹਨਾਂ ਥਾਵਾਂ ਦੇ ਨਾਲ ਜਿਨ੍ਹਾਂ ਥਾਵਾਂ ਤੋਂ ਉਹਨਾਂ ਨੂੰ ਇੱਕ ਐਨਰਜੀ ਮਿਲਦੀ ਹੈ, ਜਿਨ੍ਹਾਂ ਨੂੰ ਊਰਜਾ ਮਿਲਦੀ ਹੈ ਉਸ ਥਾਂ ਦੇ ਉੱਤੇ ਆ ਕੇ ਕਿ ਸਾਡੀ ਕੌਮ ਦਾ ਇਤਿਹਾਸ ਕੀ ਹੈ, ਔਰ ਉਸ ਤੋਂ ਸਿੱਖਿਆ ਲੈ ਕੇ ਉਹ ਅੱਗੇ ਵਧਦੇ ਨੇ। ਇਹਨਾਂ ਥਾਵਾਂ ਦੇ ਉੱਤੇ ਵੀ ਜੋ ਲੋਕ ਆਉਂਦੇ ਨੇ ਉਹ ਕਿਤਾਬਾਂ ਪੜ੍ਹ ਕੇ ਨਹੀਂ ਆਉਂਦੇ, ਉਹ ਲੋਕ ਆਪਣੇ ਦਾਦਿਆਂ ਬਾਬਿਆਂ ਤੋਂ ਕਹਾਣੀਆਂ ਸੁਣ ਕੇ ਇੱਥੇ ਪਹੁੰਚਦੇ ਨੇ ਤੇ ਇਹ ਸੁਨੇਹੇ ਨੂੰ, ਜੋ ਗੁਰੂ ਦੀ ਧਰਤੀ ਦਾ ਸੁਨੇਹਾ, ਉਹਨੂੰ ਅੱਗੇ ਲੈ ਕੇ ਜਾਂਦੇ ਨੇ, ਜਿਹਦੇ ਜ਼ਰੀਏ ਇੱਕ ਬਿਹਤਰ ਸਮਾਜ ਸਿਰਜਣ ਦੀ ਗੱਲ ਹੁੰਦੀ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P Sanjha, Fateharh sahib.